ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਹਾਂ Beleon niklde sher ਪੁਸਤਕ ਦੇ ਅਧਿਆਇ 20 ਨੂੰ। ਅਧਿਆਇ 20 ਤੁਹਾਡੇ ਸਾਹਮਣੇ ਸ਼ੁਰੂ ਕਰਨ ਲੱਗੇ ਹਾਂ ਜੀ। ਦੇਖਣ ਮੈਂ ਥੋੜ੍ਹੇ ਦਿਸੈਂ, ਲੜਤੇ ਘਣੇ ਦਿਸਾਂ। ਜ਼ੈਨ ਖਾਂ ਨੂੰ ਸੁਨੇਹਾ ਭੇਜੋ ਤੇ ਤੁਰੰਤ ਪੇਸ਼ ਹੋਣ ਲਈ ਕਹੋ। ਗੁੱਸੇ ਨਾਲ ਅਬਦਾਲੀ ਦੀਆਂ ਅੱਖਾਂ ਵਿੱਚੋਂ ਅੱਗ ਦੇ ਭਾਂਬੜ ਨਿਕਲ ਰਹੇ ਸਨ। ਕੁਝ ਵੀ ਉਸਦੇ ਸੋਚੇ ਮੁਤਾਬਕ ਨਹੀਂ ਹੋ ਰਿਹਾ ਸੀ। ਬੇਸ਼ੱਕ ਉਸਨੇ ਸਿੱਖ ਪਰਿਵਾਰਾਂ ਦੇ ਵਹੀਰ ਵਿੱਚੋਂ ਕਈ ਹਜ਼ਾਰ ਸਿੱਖ ਬੀਬੀਆਂ, ਬੱਚੇ, ਬੁੱਢੇ ਮਾਰ ਦਿੱਤੇ ਸਨ, ਪਰ ਉਹ ਸਿੰਘਾਂ ਨੂੰ ਮਾਰਨਾ ਨਹੀਂ, ਖਤਮ ਕਰਨਾ ਚਾਹੁੰਦਾ ਸੀ ਤੇ ਇਸ ਵਿੱਚ ਉਸਨੂੰ ਆਪਣਾ ਆਪ ਕਿਤੇ ਵੀ ਸਫਲ ਹੁੰਦਾ ਦਿਖਾਈ ਨਹੀਂ ਦੇ ਰਿਹਾ ਸੀ। ਅਫਗਾਨ ਫੌਜਾਂ ਖਾਲਸੇ ਦਾ ਹੌਸਲਾ ਤੋੜਨ ਵਿੱਚ ਬੁਰੀ ਤਰ੍ਹਾਂ ਅਸਫਲ ਰਹੀਆਂ ਸਨ। ਜੀ ਜਹਾਂ ਪਨਾਹ, ਹੁਕਮ। ਜ਼ੈਨ ਖਾਂ ਅਬਦਾਲੀ ਅੱਗੇ ਪੇਸ਼ ਹੁੰਦਿਆਂ ਬੋਲਿਆ। ਹੁਕਮ? ਹੁਣ ਨਵਾਂ ਹੁਕਮ ਕੀ ਚਾਹੁੰਦਾ ਹੈ ਜ਼ੈਨ ਖਾਂ? ਪੁਰਾਣਾ ਪੂਰਾ ਕਰ ਆਇਆ ਹੈਂ? ਜੈਸੀਆਂ ਫੜਾਂ ਮਾਰ ਕੇ ਤੂੰ ਸਾਨੂੰ ਸੱਦਿਆ ਸੀ, ਉਹਨਾਂ ਤੇ ਪੂਰਾ ਨਹੀਂ ਉਤਰਿਆ, ਖਿਝਦਾ ਹੋਇਆ ਅਬਦਾਲੀ ਬੋਲਿਆ। ਹਜ਼ੂਰ ਦੀ ਗੱਲ ਮੈਂ ਸਮਝਿਆ ਨਹੀਂ। ਜ਼ੈਨਾ ਵੀ ਭੋਲਾ ਬਣ ਗਿਆ ਸੀ। ਆਪਣੀ ਭੇਜੀ ਚਿੱਠੀ ਤਾਂ ਯਾਦ ਹੈ ਕਿ ਉਹ ਵੀ ਭੁੱਲ ਗਿਆ? ਕੀ ਸੁਨੇਹਾ ਘੱਲਿਆ ਸੀ ਤੂੰ? ਅਸੀਂ ਇਹਨਾਂ ਨੂੰ ਅੱਗੋਂ ਘੇਰਦੇ ਹਾਂ ਤੇ ਤੁਸੀਂ ਪਿੱਛੋਂ ਹਮਲਾ ਕਰਦੇ ਹੋ। ਅਬਦਾਲੀ ਨੇ ਜ਼ੈਨ ਖਾਂ ਨੂੰ ਉਸਦੇ ਭੇਜੇ ਸੁਨੇਹੇ ਦੀ ਯਾਦ ਕਰਵਾਈ। ਪਰ ਅਸੀਂ ਤਾਂ ਅੱਗੇ ਡਟੇ ਹੋਏ ਹਾਂ ਹਜ਼ੂਰ। ਹਾਂ, ਮੈਨੂੰ ਪਤਾ ਹੈ ਜਿਵੇਂ ਤੁਸੀਂ ਡਟੇ ਹੋਏ ਹੋ। ਕੁਝ ਕੁ ਸੌ ਸਿੱਖਾਂ ਦੇ ਜਥੇ ਨੇ ਤੁਹਾਨੂੰ ਐਸਾ ਭਜਾਇਆ ਕਿ ਵਹੀਰ ਤੋਂ ਕਿੰਨੇ ਮੀਲ ਅਗਾਂਹ ਜਾ ਕੇ ਰੁਕੇ। 50,000 ਫੌਜ ਸੀ ਤੇਰੇ ਕੋਲ ਤੇ ਲਗਭਗ ਇੰਨੀ ਹੀ ਮਲੇਰਕੋਟਲਿਆਂ ਕੋਲ। ਤੇ ਸਿੱਖਾਂ ਦੀ ਗਿਣਤੀ ਕਿੰਨੀ ਸੀ ਕਿ ਉਹਨਾਂ ਦੇ ਇੱਕ ਛੋਟੇ ਜਿਹੇ ਜਥੇ ਨੇ ਹੀ ਤੁਹਾਡੀ ਸਾਰੀ ਫੌਜ ਪਾਰ ਬੁਲਾ ਦਿੱਤੀ ਹੈ। ਤੁਸੀਂ ਇਹਨਾਂ ਉੱਤੇ ਅੱਗਿਓਂ ਟੁੱਟ ਕੇ ਕਿਉਂ ਨਹੀਂ ਪਏ? ਜਿੰਨਾ ਚਿਰ ਵਹੀਰ ਦੇ ਰਾਖੇ ਸਿੰਘਾਂ ਨੂੰ ਨਹੀਂ ਮਾਰਦੇ, ਓਨੀ ਦੇਰ ਉਹਨਾਂ ਪਰਿਵਾਰਾਂ ਦਾ ਵਾਲ ਵੀ ਵਿੰਗਾ ਨਹੀਂ ਹੋਣ ਦੇਣਾ। ਪਰ ਜਹਾਂ ਪਨਾਹ ਜਾਨ ਬਖਸ਼ੀ ਹੋਵੇ ਤਾਂ ਤੁਹਾਡੀ ਭੇਜੀ ਚਿੱਠੀ ਦਿਖਾਵਾਂ। ਜ਼ੈਨ ਖਾਂ ਨੇ ਅਬਦਾਲੀ ਦੀ ਭੇਜੀ ਪਹਿਲੀ ਚਿੱਠੀ ਖੀਸੇ ਵਿੱਚੋਂ ਕੱਢੀ। ਤੁਸੀਂ ਆਪ ਹੀ ਲਿਖ ਭੇਜਿਆ ਸੀ ਹਜ਼ੂਰ ਕਿ ਤੁਸੀਂ ਭਾਵੇਂ ਇਹਨਾਂ ਨਾਲ ਨਾ ਲੜੋ, ਬਸ ਅੱਗਿਓਂ ਘੇਰਾ ਪਾਈ ਰੱਖੋ ਤੇ ਅਸੀਂ। ਅਬਦਾਲੀ ਨੇ ਜ਼ੈਨੇ ਕੋਲੋਂ ਚਿੱਠੀ ਖੋਹ ਲਈ ਤੇ ਪਾੜ ਕੇ ਆਪਣੇ ਵੱਲੋਂ ਦੂਰ ਵਗਾ ਮਾਰੀ, ਪਰ ਉਹ ਉੱਥੇ ਹੀ ਡਿੱਗ ਪਈ ਅਬਦਾਲੀ ਦੇ ਪੈਰਾਂ ਕੋਲ। ਜੰਗ ਵਿੱਚ ਸਿਆਣਾ ਫੌਜਦਾਰ ਉਸੇ ਨੂੰ ਮੰਨਿਆ ਜਾਂਦਾ ਹੈ ਜੋ ਆਪਣੀ ਬੁੱਧੀ ਨਾਲ ਜੰਗ ਵਿੱਚ ਨੀਤੀਆਂ ਘੜੇ ਤੇ ਲੋੜ ਪਵੇ ਤਾਂ ਨੀਤੀ ਬਦਲ ਵੀ ਲਵੇ। ਮਕਸਦ ਜੰਗ ਜਿੱਤਣਾ ਹੁੰਦਾ ਹੈ।
ਅਬਦਾਲੀ ਨੂੰ ਆਪਣੇ ਪਹਿਲੇ ਸੁਨੇਹੇ 'ਤੇ ਵੀ ਗੁੱਸਾ ਆ ਰਿਹਾ ਸੀ। ਉਸ ਨੇ ਵੀ ਕਿੱਥੇ ਸੋਚਿਆ ਸੀ ਕਿ ਘੇਰਾ ਪੈ ਜਾਣ 'ਤੇ ਵੀ ਸਿੰਘ ਐਸੀ ਬਹਾਦਰੀ ਦਿਖਾਉਣਗੇ ਕਿ ਅਫ਼ਗਾਨਾਂ ਦੀਆਂ ਸਭ ਵਿਉਂਤਾਂ ਧਰੀਆਂ ਧਰਾਈਆਂ ਰਹਿ ਜਾਣਗੀਆਂ। ਕਿੱਥੇ ਹੈ ਤੇਰਾ ਸਾਥੀ ਲਛਮੀ ਨਰਾਇਣ ਤੇ ਕਿੱਥੇ ਹੈ ਉਸ ਦੀ ਫੌਜ? ਤੁਹਾਡੀ ਤਿੰਨਾਂ ਦੀ ਫੌਜ ਰਲ ਕੇ ਕੀ ਸਿੱਖਾਂ ਨੂੰ ਅੱਗਿਓਂ ਢਾਹ ਨਹੀਂ ਸਕਦੀ? ਹੁਣੇ ਜਾ, ਆਪਣੀ ਲਛਮੀ ਨਰਾਇਣ ਦੀ ਤੇ ਮਲੇਰਕੋਟਲਿਆਂ ਦੀ ਸਾਰੀ ਤਾਕਤ ਨਾਲ ਅੱਗੋਂ ਲੜਾਕੇ ਸਿੰਘਾਂ 'ਤੇ ਹੱਲਾ ਕਰ। ਜਿੰਨਾ ਚਿਰ ਅਸੀਂ ਇਹਨਾਂ ਦੀ ਸੁਰੱਖਿਆ ਕਤਾਰ ਨਹੀਂ ਤੋੜਦੇ, ਇਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਅਬਦਾਲੀ ਦਾ ਨਵਾਂ ਫਰਮਾਨ ਲੈ ਕੇ ਜ਼ੈਨ ਖਾਂ ਤੁਰ ਪਿਆ। ਚਾਰ ਘੜੀਆਂ। ਅਬਦਾਲੀ ਤੁਰੇ ਜਾਂਦੇ ਜ਼ੈਨੇ ਨੂੰ ਸੁਣਾਉਂਦਿਆਂ ਬੋਲਿਆ, "ਚਾਰ ਘੜੀਆਂ ਵਿੱਚ ਸਭ ਮਾਮਲਾ ਨਿਬੇੜ ਦਿਆਂਗਾ, ਜੇ ਤੁਸੀਂ ਅੱਗਿਓਂ ਤਕੜੇ ਹੋ ਕੇ ਇੱਕ ਹੱਲਾ ਕਰੋ। ਸਾਡੀ ਲੱਖਾਂ ਦੀ ਗਿਣਤੀ ਅੱਗੇ ਕੀ ਨੇ ਇਹ ਕੁਝ ਹਜ਼ਾਰ ਸਿੰਘ? ਜੇ ਵਹੀਰ ਦੀ ਗਿਣਤੀ ਵੱਖ ਕਰ ਦਈਏ ਤਾਂ 20,000 ਵੀ ਨਹੀਂ ਦੇਣੇ।" "10,000 ਨੇ ਹਜ਼ੂਰ, ਮਿਸਲਾਂ ਵਾਲੇ ਹਥਿਆਰਬੰਦ ਲੜਾਕੇ ਸਿੰਘਾਂ ਦੀ ਗਿਣਤੀ ਤਾਂ 10 ਕੁ ਹਜ਼ਾਰ ਹੀ ਹੈ। ਉਹਦੇ ਵਿੱਚੋਂ ਪੰਜ ਕੁ ਸਾਡੇ ਵੱਲ ਹਨ ਤੇ ਪੰਜ ਕੁ ਤੁਹਾਡੇ ਵੱਲ।" ਜਾਂਦਾ ਜਾਂਦਾ ਜ਼ੈਨ ਖਾਂ ਅਬਦਾਲੀ ਨੂੰ ਇਹ ਵੀ ਦੱਸ ਗਿਆ ਕਿ ਬਾਦਸ਼ਾਹ ਨਾਲ 3 ਲੱਖ ਅਫ਼ਗਾਨ ਹੁੰਦੇ ਹੋਏ ਵੀ ਉਹ ਸਰਦਾਰ ਚੜ੍ਹਤ ਸਿੰਘ ਤੇ ਮੁੱਠੀ ਭਰ ਸਿੰਘਾਂ ਦਾ ਮੁਕਾਬਲਾ ਨਹੀਂ ਕਰ ਸਕੇ। ਦੂਜਿਆਂ ਨੂੰ ਕਹਿਣਾ ਸੌਖਾ ਹੀ ਹੁੰਦਾ ਹੈ ਕਿ ਲੜ ਕੇ ਲੋਹਾ ਲਓ, ਸਵਾਦ ਤਾਂ ਫੇਰ ਹੈ ਜੇ ਆਪ ਪਤੰਦਰਾਂ ਦੇ ਮੂਹਰੇ ਹੋਵੋ। ਵਾਪਸ ਮੁੜਦਾ ਹੋਇਆ ਜ਼ੈਨ ਖਾਂ ਭਾਵੇਂ ਅਬਦਾਲੀ 'ਤੇ ਗੁੱਸਾ ਵੀ ਕੱਢ ਰਿਹਾ ਸੀ, ਪਰ ਨਾਲ-ਨਾਲ ਸੁੱਖ ਦਾ ਸਾਹ ਵੀ ਲੈ ਰਿਹਾ ਸੀ। ਉਸ ਨੂੰ ਇਸੇ ਗੱਲ ਦਾ ਇਤਮੀਨਾਨ ਸੀ ਕਿ ਸ਼ੁਕਰ ਹੈ ਉਹ ਅਬਦਾਲੀ ਦੀ ਚਿੱਠੀ ਨਾਲ ਲੈ ਆਇਆ ਸੀ, ਨਹੀਂ ਤਾਂ ਅਬਦਾਲੀ ਨੇ ਪਤਾ ਨਹੀਂ ਕੈਸੀ ਸਜ਼ਾ ਦੇਣੀ ਸੀ। ਆਪਣੀ ਫੌਜ ਕੋਲ ਪਹੁੰਚਦਿਆਂ ਜ਼ੈਨ ਖਾਂ ਨੇ ਭੀਖਨ ਖਾਂ ਨੂੰ ਸੱਦਾ ਭੇਜਿਆ। "ਸ਼ਾਹ ਦਾ ਆਖਣਾ ਹੈ ਕਿ ਅਸੀਂ ਮੂਹਰਲੇ ਪਾਸਿਓਂ ਸਿੰਘਾਂ ਨਾਲ ਟੱਕਰ ਲਈਏ ਤੇ ਸੁਰੱਖਿਅਤ ਘੇਰੇ ਨੂੰ ਤੋੜੀਏ।" ਜ਼ੈਨੇ ਨੇ ਭੀਖਨ ਖਾਂ ਨੂੰ ਅਬਦਾਲੀ ਦਾ ਸੁਨੇਹਾ ਦਿੱਤਾ। "ਪਰ ਸਾਨੂੰ ਤਾਂ ਪਹਿਲਾਂ ਹੀ ਸਿੰਘਾਂ ਨੇ ਮੈਦਾਨ ਵਿੱਚੋਂ ਭਜਾਇਆ ਹੈ। ਸਾਡੀਆਂ ਫੌਜਾਂ ਦਾ ਹੌਸਲਾ ਤਾਂ ਪਹਿਲਾਂ ਹੀ ਪਸਤ ਹੋ ਚੁੱਕਿਆ ਹੈ।" ਭੀਖਣ ਖਾਂ ਸਿੱਖਾਂ ਨਾਲ ਹਰਗਜ਼ ਵੀ ਆਪ ਟੱਕਰ ਲੈਣ ਦੇ ਹੱਕ ਵਿੱਚ ਨਹੀਂ ਸੀ। "ਸਿੰਘਾਂ ਨਾਲ ਨਹੀਂ ਭਿੜਨਾ ਤਾਂ ਫਿਰ ਅਫ਼ਗਾਨਾਂ ਦਾ ਮੁਕਾਬਲਾ ਕਰਨ ਲਈ ਤਿਆਰ ਰਹੋ। ਅਬਦਾਲੀ ਆਪਣੇ ਡਰਾਕਲ ਮਿੱਤਰਾਂ ਨਾਲ ਦੁਸ਼ਮਣਾਂ ਤੋਂ ਵੀ ਬੁਰਾ ਵਿਹਾਰ ਕਰਦਾ ਹੈ। ਨਾਲੇ ਕਿਹੜਾ ਲੜੀਆਂ ਤੇਰੀਆਂ ਫੌਜਾਂ ਸਿੰਘਾਂ ਨਾਲ? ਦੋ ਘੜੀਆਂ ਦੀ ਟੱਕਰ ਨੂੰ ਤੂੰ ਜੰਗ ਕਹਿੰਦਾ ਹੈਂ? ਯਾਦ ਹੈ ਕਿਵੇਂ ਵਿਲਕਦੇ ਨੇ ਸਾਨੂੰ ਸੁਨੇਹਾ ਘੱਲਿਆ ਸੀ ਕਿ ਜੀ ਸਿੱਖ ਮਲੇਰਕੋਟਲੇ 'ਤੇ ਚੜ੍ਹ ਆਏ ਹਨ, ਸਾਨੂੰ ਬਚਾ ਲਵੋ, ਤੇ ਹੁਣ ਐਡੀ ਛੇਤੀ ਭਿਆਂ ਵੀ ਹੋ ਗਈ।" ਜ਼ੈਨੇ ਨੇ ਅਬਦਾਲੀ ਵਾਲਾ ਸਾਰਾ ਗੁੱਸਾ ਭੀਖਨ ਖਾਂ 'ਤੇ ਲਾਹ ਦਿੱਤਾ। ਸਰਹੰਦ, ਮਲੇਰਕੋਟਲਾ ਤੇ ਖਰੜ ਤਿੰਨੇ ਫੌਜਾਂ ਤਿਆਰ ਹੋ ਗਈਆਂ। ਤਰਕੀਬ ਇਹ ਸੀ ਕਿ ਇਕੱਠੇ ਹੀ ਟੁੱਟ ਕੇ ਸਿੰਘਾਂ 'ਤੇ ਪੈਣਾ ਹੈ। ਜਿੰਨਾ ਵੱਧ ਹੋ ਸਕੇ ਮੂਹਰਲੀਆਂ ਕਤਾਰਾਂ ਦੇ ਲੜਾਕੇ ਸਿੰਘਾਂ ਦਾ ਨੁਕਸਾਨ ਕਰਨਾ ਹੈ। ਪਠਾਣਾਂ ਦੇ ਇਸ ਹੱਲੇ ਦਾ ਮਕਸਦ ਸੀ ਸਿੰਘਾਂ ਦੇ ਸੁਰੱਖਿਆ ਘੇਰਾ ਨੂੰ ਤੋੜਨਾ। ਜੇ ਇੱਕ ਵਾਰ ਮੂਹਰਲੀਆਂ ਕਤਾਰਾਂ ਢਹਿ ਜਾਣ, ਫੇਰ ਬਚੇ ਦਲ ਨੂੰ ਕੋਈ ਨਹੀਂ ਬਚਾ ਸਕਦਾ। ਜ਼ੈਨ ਖਾਂ ਹਮਲੇ ਦੀ ਤਿਆਰੀ ਕਰਦਾ ਬੋਲਿਆ। "ਮਸਲਾ ਤਾਂ ਮੂਹਰਲੀਆਂ ਕਤਾਰਾਂ ਦਾ ਹੀ ਹੈ। ਕਿਲ੍ਹੇ ਦੀਆਂ ਕੰਧਾਂ ਜਿਹਾ ਘੇਰਾ ਹੈ ਸਿੰਘਾਂ ਦਾ। ਦੁਪਹਿਰ ਹੋਣ ਨੂੰ ਆਈ ਹੈ। ਹਜੇ ਤੀਕ ਅਬਦਾਲੀ ਤੋਂ ਤਾਂ ਟੁੱਟਾ ਨਹੀਂ। ਪਹਿਲੇ ਹੱਲੇ ਵੇਲੇ ਦੰਦ ਖੱਟੇ ਕਰਵਾ ਕੇ ਆਏ ਲਛਮੀ ਨਾਰਾਇਣ ਦੀ ਗੱਲ ਬਿਲਕੁਲ ਸਹੀ ਸੀ।
ਖਾਲਸਾ ਜੀ ਜ਼ੈਨੀ ਹੁਣੀਂ ਮੁੜ ਹਮਲੇ ਦੀ ਤਿਆਰੀ ਕਰ ਰਹੇ ਹਨ। ਕੁਤਬੇ ਪਿੰਡ ਕੰਨੀਓਂ ਭੱਜੇ ਆਉਂਦੇ ਸਿੱਖ ਸੂਹੀਏ ਨੇ ਖ਼ਬਰ ਦਿੱਤੀ। ਸਿੱਖ ਵਹੀਰ ਦਦਾਹੂਰ ਤੋਂ ਕੁਤਬੇ ਵੱਲ ਹੀ ਜਾ ਰਿਹਾ ਸੀ ਤੇ ਪਿੰਡ ਤੋਂ ਕੁਝ ਕੋਹ ਪਿਛਾਂਹ ਹੀ ਸੀ। ਗੁਰਮਾ ਤੋਂ ਤੁਰਨ ਲੱਗਿਆਂ ਇੱਕ ਵੱਡਾ ਹੱਲਾ ਹੋਇਆ ਸੀ, ਜਿਸ ਦਾ ਮੁਕਾਬਲਾ ਸਿੰਘਾਂ ਨੇ ਡਟ ਕੇ ਕੀਤਾ ਤੇ ਵੈਰੀਆਂ ਨੂੰ ਪਲਾਂ ਵਿੱਚ ਹੀ ਖਦੇੜ ਦਿੱਤਾ ਸੀ। ਉਸ ਤੋਂ ਮਗਰੋਂ ਦਦਾਹੂਰ ਤੀਕ ਦੁਸ਼ਮਣ ਦਾ ਹੀਆ ਨਹੀਂ ਪਿਆ ਕਿ ਕੋਈ ਭਰਵਾਂ ਹੱਲਾ ਕਰ ਸਕਣ। ਹਾਂ, ਛੋਟੀਆਂ-ਮੋਟੀਆਂ ਝੜਪਾਂ ਤਾਂ ਲਗਾਤਾਰ ਹੁੰਦੀਆਂ ਹੀ ਰਹੀਆਂ, ਪਰ ਤੁਰਦਿਆਂ-ਤੁਰਦਿਆਂ ਜੰਗ ਲੜਨੀ ਖਾਲਸੇ ਦੇ ਵੱਲ ਦੀ ਗੱਲ ਸੀ। ਉਹਨਾਂ ਦਾ ਮਕਸਦ ਤਾਂ ਵਹੀਰ ਨੂੰ ਮਾਲਵੇ ਪਹੁੰਚਾਉਣਾ ਸੀ। ਲੜਦੇ-ਭਿੜਦੇ ਅੱਗੇ ਨੂੰ ਵਧਦੇ ਜਾਣਾ ਊਂ ਵੀ ਖਾਲਸੇ ਦੀ ਜੰਗ ਨੀਤੀ ਹੈ। ਇਹ ਉਹਨਾਂ ਦੇ ਢਾਈ ਫੱਟ ਵਾਲੇ ਪੈਂਤਰੇ ਅਨੁਸਾਰ ਸੀ। ਉਸ ਸਮੇਂ ਸਿੰਘ ਲੜਾਈ ਦੇ ਢਾਈ ਫੱਟ ਮੰਨਦੇ ਹੁੰਦੇ ਸਨ। ਪਹਿਲਾ ਈਨ ਮੰਨ ਲੈਣੀ ਜਾਂ ਭੱਜ ਜਾਣਾ, ਦੂਜਾ ਮੌਕਾ ਦੇਖ ਕੇ ਕੁਝ ਪਿਛਾਂਹ ਹੋਣਾ ਤੇ ਮੁੜ ਤਿਆਰੀ ਨਾਲ ਭਾਰੀ ਹੱਲਾ ਕਰਨਾ ਤੇ ਬਾਕੀ ਅੱਧਾ ਹੈ ਲੜਦਿਆਂ ਮਰ ਜਾਣਾ। ਇਹਨਾਂ ਢਾਈਆਂ ਵਿੱਚੋਂ ਦੂਜਾ ਖਾਲਸੇ ਦਾ ਮਨ ਭਾਉਂਦਾ ਸੀ। ਗੁਰੀਲਾ ਜੰਗ ਵਾਂਗ ਇਹ ਢੰਗ ਆਪਣਾ ਬਚਾਅ ਵੀ ਕਰਵਾਉਂਦਾ ਸੀ ਤੇ ਇਸ ਨਾਲ ਸਿੰਘ ਦੁਸ਼ਮਣ ਦਾ ਵੱਧ ਨੁਕਸਾਨ ਵੀ ਕਰ ਦਿੰਦੇ ਸਨ। ਜੰਗਲਾਂ ਵਿੱਚ ਵਿਚਰਦਿਆਂ ਖਾਲਸੇ ਨੇ ਸਦਾ ਲੜਾਈ ਦਾ ਇਹ ਢੰਗ ਅਪਣਾਇਆ। ਸਰਹੰਦ ਵਾਲਿਆਂ ਦੀ ਨੀਤੀ ਅਨੁਸਾਰ ਮਲੇਰਕੋਟਲੇ ਵਾਲਿਆਂ ਦਾ ਵਹੀਰ ਹਠੂਰ ਕੰਨੀਓਂ ਅੱਗੇ ਪਰਤਿਆ। ਲੱਛਮੀ ਨਰਾਇਣ ਦਾ ਦਲ ਪਹਿਲਾਂ ਵਾਲੇ ਪਾਸਿਓਂ ਆ ਰਿਹਾ ਸੀ ਤੇ ਜ਼ੈਨ ਖਾਂ ਕੁਤਬੇ ਵੱਲੋਂ ਮੂਹਰੇ ਖਲੋਤਾ ਸੀ। ਹੁਣ ਤਾਂ ਸਗੋਂ ਖਲੋਤਾ ਵੀ ਨਹੀਂ ਸੀ, ਸਿੰਘਾਂ ਵੱਲ ਅੱਗੇ ਵਧ ਰਿਹਾ ਸੀ। ਪਠਾਣਾਂ ਦੀਆਂ ਮੂਹਰਿਓਂ ਇਕੱਤਰ ਹੁੰਦੀਆਂ ਫੌਜਾਂ ਬਾਰੇ ਸੁਣ ਕੇ ਸਿੰਘ ਵੀ ਸੁਚੇਤ ਹੋ ਗਏ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਸਿੰਘਾਂ ਦੇ ਜਥੇ ਹਰ ਪਾਸੇ ਕਰੜੇ ਕਰਕੇ ਤੈਨਾਤ ਕਰ ਦਿੱਤੇ। ਰਾਮਗੜ੍ਹੀਏ ਇੱਕ ਪਾਸੇ ਖਰੜ ਵਾਲੇ ਲੱਛਮੀ ਨਾਲ ਟੱਕਰ ਲਈ ਡਟ ਕੇ ਖਲੋ ਗਏ। ਇੱਕ ਪਾਸੇ ਬਾਗ ਸ਼ਾਮ ਸਿੰਘ ਤੇ ਬਾਕੀ ਕਰੋੜ ਸਿੰਘੀਏ ਸਿੰਘਾਂ ਨੇ ਮਲੇਰਕੋਟਲੇ ਵਾਲਿਆਂ ਦੇ ਦੰਦ ਭੰਨਣ ਲਈ ਮੋਰਚੇ ਮੱਲ ਲਏ। ਆਪ ਸਰਦਾਰ ਜੱਸਾ ਸਿੰਘ ਆਪਣੇ ਸਾਥੀ ਸਿੰਘਾਂ ਤੇ ਡੱਲੇਵਾਲੀਆ ਨਾਲ ਰਲ ਕੇ ਜ਼ੈਨੇ ਵੱਲ ਵਧੇ। ਜਥੇਦਾਰ ਬਾਬਾ ਮੇਹਰ ਸਿੰਘ ਆਪਣੇ ਦੋਹਾਂ ਭਾਈਆਂ ਮੱਲਾ ਸਿੰਘ ਤੇ ਭਾਰ ਸਿੰਘ ਨੂੰ ਨਾਲ ਲੈ ਕੇ ਸਰਦਾਰ ਜੱਸਾ ਸਿੰਘ ਦੇ ਨਾਲ ਸਨ। ਉਹਨਾਂ ਦੇ ਨਾਲ ਉਹਨਾਂ ਦਾ ਯੋਧਾ ਸਪੁੱਤਰ ਨਿਹੰਗ ਸਿੰਘ ਬਾਗ ਮਿੱਤ ਸਿੰਘ ਵੀ ਸੀ। ਪਿੱਛੇ ਸਰਦਾਰ ਚੜ੍ਹਤ ਸਿੰਘ ਵੀ ਬਾਕੀ ਮਿਸਲਾਂ ਦੇ ਆਪਣੇ ਸਾਥੀ ਸਿੰਘਾਂ ਨਾਲ ਵਹੀਰ ਕੇ ਲਗਭਗ ਨੇੜੇ ਹੀ ਪਹੁੰਚ ਚੁੱਕਿਆ ਸੀ। ਵਹੀਰ ਨੂੰ ਸੁਨੇਹਾ ਲਾਓ ਕਿ ਜਿੰਨੇ ਛੇਤੀ ਹੋ ਸਕੇ ਗਹਿਲਾਂ ਵੱਲ ਵਧਣ। ਸਰਦਾਰ ਚੜ੍ਹਤ ਸਿੰਘ ਨੇ ਇੱਕ ਸਵਾਰ ਵਹੀਰ ਵੱਲ ਤੋਰਿਆ। ਸੁਰੱਖਿਆ ਘੇਰੇ ਵਾਲੇ ਸਿੰਘ ਕਦੇ ਤਾਂ ਅਫ਼ਗਾਨਾਂ ਨਾਲ ਲੋਹਾ ਲੈਣ ਲੱਗ ਜਾਂਦੇ ਤੇ ਕਦੇ ਵਹੀਰ ਦਾ ਪਤਾ ਕਰਨ ਲਈ ਪਰਤ ਆਉਂਦੇ। ਪਠਾਣਾਂ ਨੂੰ ਮਾਰਦਾ ਤੇ ਆਪਣੇ ਸ਼ਹੀਦ ਕਰਵਾਉਂਦਾ ਸਿੱਖ ਦਲ ਗਹਿਲਾਂ ਪਿੰਡ ਪਹੁੰਚ ਗਿਆ। ਊਠਾਂ, ਗੱਡਿਆਂ ਤੇ ਘੋੜਿਆਂ 'ਤੇ ਸਵਾਰ ਵਹੀਰ ਗਹਿਲਾਂ ਆ ਕੇ ਕੁਝ ਪਲ ਆਰਾਮ ਕਰਨ ਬਾਰੇ ਸੋਚ ਰਿਹਾ ਸੀ। ਸਿੰਘਾਂ ਨੇ ਸੋਚਿਆ ਸੀ ਕਿ ਪਿੰਡ ਵਿੱਚ ਆਸਰਾ ਮਿਲ ਜਾਵੇਗਾ ਤੇ ਸਾਰੇ ਵਹੀਰ ਨੂੰ ਪਿੰਡ ਦੇ ਲੋਕ ਰਲ ਕੇ ਲੁਕਾ ਲੈਣਗੇ।
ਇਸ ਨਾਲ ਵਹੀਰ ਵੰਡਿਆ ਜਾਵੇਗਾ ਤੇ ਵੱਡਾ ਖ਼ਤਰਾ ਟਲ ਜਾਵੇਗਾ। ਪਰ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਵਹੀਰ ਦੇ ਸਿਆਣੇ ਬਜ਼ੁਰਗ ਬੀਬੀਆਂ ਨੂੰ ਮੁਖੀ ਸਿੰਘਾਂ ਨੇ ਸਮਝਾਇਆ ਹੋਇਆ ਸੀ ਕਿ ਪਿੰਡ ਵੜਦੇ ਸਾਰ ਸ਼ਰਨ ਲੈਣ ਲਈ ਲੋਕਾਂ ਦੇ ਦਰ ਖੜਕਾਉਂਦੇ ਹਨ ਤੇ ਪਨਾਹ ਲੈਣੀ ਹੈ। ਸੋ ਵਹੀਰ ਨੇ ਗਹਿਲ ਪਹੁੰਚਦਿਆਂ ਹੀ ਸਿੰਘਾਂ ਦੇ ਕਹੇ ਅਨੁਸਾਰ ਪਿੰਡ ਵਾਲਿਆਂ ਦੇ ਦਰ ਖੜਕਾਉਣੇ ਸ਼ੁਰੂ ਕੀਤੇ, ਪਰ ਕਿਸੇ ਨੇ ਬੂਹਾ ਨਾ ਖੋਲ੍ਹਿਆ। ਸਗੋਂ ਜਿਨ੍ਹਾਂ ਦੇ ਖੁੱਲ੍ਹੇ ਸਨ, ਉਹਨਾਂ ਵੀ ਭੇੜ ਲਏ। ਜਾਪ ਰਿਹਾ ਸੀ ਕਿ ਪਿੰਡ ਵਾਲਿਆਂ ਨੇ ਜਿਵੇਂ ਪਹਿਲਾਂ ਹੀ ਮਤਾ ਪਾ ਲਿਆ ਸੀ ਕਿ ਕਿਸੇ ਨੇ ਵੀ ਸਿੱਖਾਂ ਨੂੰ ਪਨਾਹ ਨਹੀਂ ਦੇਣੀ। ਵਹੀਰ ਵਿੱਚੋਂ ਕੁਝ ਪਚੰਗੀਆਂ ਨੇ ਕੰਧਾਂ ਕੌਲਿਆਂ ਨੂੰ ਪਾਰ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਅੰਦਰੋਂ ਘਰ ਵਾਲੇ ਹਮਲਾ ਕਰ ਦਿੰਦੇ। ਜਾਂ ਤਾਂ ਪਿੰਡ ਵਾਲੇ ਅਬਦਾਲੀ ਦੇ ਕਹਿਰ ਤੋਂ ਹੀ ਇੰਨਾ ਡਰ ਗਏ ਸਨ ਕਿ ਸਿੱਖਾਂ ਦੀ ਮਦਦ ਕਰਨ ਬਦਲੇ ਮਿਲਣ ਵਾਲੀ ਸਜ਼ਾ ਨੇ ਭੈ-ਭੀਤ ਕਰ ਦਿੱਤਾ ਸੀ, ਤੇ ਜਾਂ ਫਿਰ ਹੋ ਸਕਦਾ ਕੁਤਬੇ ਵਾਲਿਆਂ ਵਾਂਗ ਸਿੰਘਾਂ ਨੂੰ ਪਸੰਦ ਹੀ ਨਾ ਕਰਦੇ ਹੋਣ। ਕਾਰਨ ਕੋਈ ਵੀ ਹੋਵੇ, ਪਰ ਪਿੰਡ ਵਾਲਿਆਂ ਸਿੰਘਾਂ ਦੀ ਆਸ ਦੇ ਉਲਟ ਵਿਹਾਰ ਕੀਤਾ ਤੇ ਕਿਸੇ ਇੱਕ ਛੋਟੇ ਬਾਲ ਨੂੰ ਵੀ ਪਨਾਹ ਨਹੀਂ ਦਿੱਤੀ। ਹੁਣ ਵਹੀਰ ਹਜੇ ਅੱਗੇ ਤਾਂ ਵਧ ਨਹੀਂ ਸਕਦਾ ਸੀ, ਸੋ ਉਹਨਾਂ ਸ਼ਰਨ ਲਈ ਹੋਰ ਥਾਵਾਂ ਲੱਭਣੀਆਂ ਸ਼ੁਰੂ ਕੀਤੀਆਂ। ਪਤਾ ਨਹੀਂ ਕਿੰਨੀਆਂ ਹੀ ਮਾਵਾਂ ਆਪਣੇ ਛੋਟੇ ਬਾਲਾਂ ਨੂੰ ਲੈ ਕੇ ਗਹੀਰਿਆਂ ਵਿੱਚ ਵੜ ਗਈਆਂ। ਬਹੁਤ ਸਿੰਘਾਂ ਨੇ ਚਰੀ ਬਾਜਰੇ ਦੀਆਂ ਚਿਣੀਆਂ ਮੰਡਲੀਆਂ ਵਿੱਚ ਆਸਰਾ ਲੈ ਲਿਆ। ਕਈ ਪਰਿਵਾਰ ਤੂੜੀ ਦੇ ਕੁੱਪਾਂ ਵਿੱਚ ਲੁਕ ਗਏ। ਪਰ ਹੁਣ ਤੀਕ ਅਫ਼ਗਾਨ ਲਸ਼ਕਰ ਵੀ ਗਹਿਲਾਂ ਪਹੁੰਚ ਚੁੱਕਾ ਸੀ। ਉਹਨਾਂ ਲੁਕ ਰਹੇ ਸਿੱਖਾਂ ਨੂੰ ਦੇਖ ਲਿਆ ਤੇ ਚੁਣ-ਚੁਣ ਕੇ ਉਹਨਾਂ ਗਹੀਰਿਆਂ, ਮੰਡਲੀਆਂ ਤੇ ਕੁੱਪਾਂ ਨੂੰ ਅੱਗ ਲਾਈ, ਜਿਨ੍ਹਾਂ ਵਿੱਚ ਸਿੱਖ ਵਹੀਰ ਲੁਕਿਆ ਹੋਇਆ ਸੀ। ਸੈਂਕੜੇ ਹਜ਼ਾਰਾਂ ਸਿੱਖ ਇਸ ਚੰਡੇ ਦੀ ਭੇਟ ਚੜ੍ਹ ਗਏ। ਸਰਦਾਰ ਚੜ੍ਹਤ ਸਿੰਘ ਨੂੰ ਕਿਸੇ ਨੇ ਇਸ ਕਤਲੇਆਮ ਦੀ ਖ਼ਬਰ ਦਿੱਤੀ ਤਾਂ ਉਹਨਾਂ ਘੋੜਾ ਫੌਰਨ ਗਹਿਲਾਂ ਵੱਲ ਦੌੜਾਇਆ। ਸਿੰਘ ਮੁੜ ਬੰਦੂਕਾਂ ਭਰ ਕੇ ਫੜਾਉਣ ਲੱਗੇ ਤੇ ਸਰਦਾਰ ਅਫ਼ਗਾਨਾਂ ਦੇ ਢੇਰ ਲਾਉਣ ਲੱਗਾ। ਸਵੇਰੇ ਟਿੱਕੀ ਨਿਕਲਣ ਵੇਲੇ ਜਦੋਂ ਦਾ ਹੱਲਾ ਹੋਇਆ ਸੀ, ਸਰਦਾਰ ਤੇ ਉਸ ਦੇ ਸਾਥੀਆਂ ਨੇ ਘੋੜਿਆਂ ਤੋਂ ਪੈਰ ਨਹੀਂ ਲਾਹਿਆ ਸੀ। ਸ਼ਸਤਰਾਂ ਦੇ ਮੁੱਠਿਆਂ ਨੂੰ ਲਗਾਤਾਰ ਕੱਸ ਕੇ ਫੜੀ ਰੱਖਣ ਕਰਕੇ ਹੱਥ ਸੁੱਜ ਗਏ ਸਨ। ਇੱਕ ਪਲ ਲਈ ਵੀ ਸ਼ਸਤਰ ਹੱਥੋਂ ਨਹੀਂ ਛੱਡੇ ਸਨ। ਜਦ ਕੋਈ ਘੋੜਾ ਸ਼ਹੀਦੀ ਪਾ ਗਿਆ ਤਾਂ ਤੁਰੰਤ ਥਾਪੀ ਮਾਰ ਕੇ ਦੂਜੇ 'ਤੇ ਚੜ੍ਹ ਗਏ। ਚਾਰੇ ਪਾਸਿਓਂ ਸੁਚੇਤ ਸਿੰਘ ਜੱਥਾ ਵਹੀਰ ਦੀ ਸੰਭਾਲ ਕਰਦਾ ਹੋਇਆ ਕੁਤਬੇ ਤੇ ਬਾਹਮਣੀ ਲਾਗੇ ਪਹੁੰਚ ਗਿਆ। ਕੁਤਬਾ ਪਿੰਡ ਮਲੇਰਕੋਟਲੀਏ ਭੀਖਣ ਖਾਂ ਦੇ ਅਧੀਨ ਸੀ ਤੇ ਇੱਥੇ ਉਸ ਦੀ ਪਰਜਾ ਵੱਸਦੀ ਸੀ। ਮਲੇਰੀਆਂ ਦੀ ਸੈਨਾ ਵਿੱਚ ਕਈ ਪਠਾਣ ਇਸੇ ਪਿੰਡ ਸਨ। ਭੀਖਣ ਖਾਂ ਨੇ ਖ਼ਬਰ ਘੱਲ ਦਿੱਤੀ ਕਿ ਸਿੱਖ ਵਹੀਰ ਨੂੰ ਘੇਰ ਲਓ। ਕਿਸੇ ਵੀ ਤਰ੍ਹਾਂ ਭੀਖਣ ਖਾਂ ਜੁਝਾਰੂ ਸਿੰਘਾਂ ਦਾ ਮੁਕਾਬਲਾ ਨਹੀਂ ਕਰਨਾ ਚਾਹੁੰਦਾ ਸੀ, ਸੋ ਉਸ ਨੇ ਮੁੜ ਵਹੀਰ ਨਾਲ ਲੜਨਾ ਚੁਣਿਆ। ਬਾਹਰੋਂ ਪਠਾਣਾਂ ਨੇ ਤੇ ਅੰਦਰੋਂ ਪਿੰਡ ਵਾਸੀਆਂ ਨੇ ਵਹੀਰ ਨੂੰ ਘੇਰ ਲਿਆ। ਪਿੰਡ ਦੇ ਲੋਕ ਗੰਡਾਸੇ, ਬਰਛੇ ਤੇ ਡਾਂਗਾਂ ਲੈ ਕੇ ਵਹੀਰ ਉੱਤੇ ਟੁੱਟ ਪਏ। ਸਭ ਪਾਸੇ ਹਾਹਾਕਾਰ ਮੱਚ ਗਈ। ਪਿੰਡ ਵੀ ਉਹਨਾਂ ਦਾ ਇਸ ਤਰ੍ਹਾਂ ਵੈਰੀ ਬਣ ਜਾਏਗਾ, ਕਿਸੇ ਨੇ ਸੋਚਿਆ ਨਹੀਂ ਸੀ। ਵਹੀਰ ਦਾ ਕੁਰਲਾਹਟ ਜਦ ਸਰਦਾਰ ਚੜ੍ਹਤ ਸਿੰਘ ਨੇ ਸੁਣਿਆ ਤਾਂ ਉਸ ਨੇ ਆਪਣਾ ਧਿਆਨ ਅਫ਼ਗਾਨਾਂ ਵੱਲੋਂ ਹਟਾ ਕੇ ਪਿੰਡ ਵਾਲਿਆਂ ਵੱਲ ਕਰ ਲਿਆ।
ਅੱਖ ਦੀ ਫੌਰ ਵਿੱਚ ਹੀ ਸਰਦਾਰ ਕੁਤਬੇ ਦੇ ਹਮਲਾਵਰ ਟੋਲੇ ਕੋਲ ਪਹੁੰਚ ਗਏ ਤੇ ਬਿਜਲੀ ਬਣ ਕੇ ਉਹਨਾਂ ਉੱਤੇ ਡਿੱਗੇ। ਪਿੰਡ ਵਿੱਚ ਵਸਦੇ ਰੰਗੜ, ਜੋ ਸਿੱਖਾਂ ਦੇ ਵੈਰੀ ਸਨ, ਸਰਦਾਰ ਦੀ ਚੰਡੀ ਦੀ ਮਾਰ ਨਾ ਸਹਾਰ ਸਕੇ। ਕੁਝ ਹੀ ਪਲਾਂ ਵਿੱਚ ਸਰਦਾਰ ਨੇ ਰੰਗੜਾਂ ਦੀਆਂ ਲੋਥਾਂ ਦੇ ਢੇਰ ਲਾ ਦਿੱਤੇ। ਸਰਦਾਰ ਦੀ ਭਗੌਤੀ ਲਗਾਤਾਰ ਰੰਗੜਾਂ ਦੇ ਦੋ-ਦੋ ਟੋਟੇ ਕਰਕੇ ਸੁੱਟ ਰਹੀ ਸੀ। ਹਾਲਤ ਇਹ ਬਣ ਗਈ ਸੀ ਕਿ ਹਮਲਾਵਰ ਬਣ ਕੇ ਆਏ ਰੰਗੇੜਾਂ ਨੂੰ ਹੁਣ ਆਪਣੀ ਜਾਨ ਦੀ ਪੈ ਗਈ। ਉਹ ਪਿੱਛੋਂ ਬਾਹਰ ਨੂੰ ਭੱਜੇ, ਪਰ ਬਾਹਰ ਉਹਨਾਂ ਦਾ ਸਾਹਮਣਾ ਸਿੰਘਾਂ ਦੇ ਸੁਰੱਖਿਅਤ ਦਸਤੇ ਨਾਲ ਹੋ ਗਿਆ। ਸਿੰਘਾਂ ਨੇ ਰੰਗੜਾਂ ਨੂੰ ਆਹੂ ਲਾਉਣ ਨੂੰ ਥਿੰਦ ਨਾ ਲਾਇਆ, ਬਿੰਦ ਨਾ ਲਾਇਆ। ਕੁਤਬੇ ਦੇ ਰੰਗੇੜਾਂ ਵਾਲਾ ਮੋਰਚਾ ਮਾਰ ਕੇ ਸਰਦਾਰ ਚੜ੍ਹਤ ਸਿੰਘ ਮੁੜ ਗਿਲਜੀਆਂ ਦੇ ਮੁਕਾਬਲੇ ਲਈ ਸੁਰੱਖਿਆ ਘੇਰੇ ਵਾਲੇ ਸਿੰਘਾਂ ਕੋਲ ਪਰਤ ਆਇਆ। ਲੜਦਿਆਂ ਲੜਦਿਆਂ ਦੁਪਹਿਰ ਆ ਲੱਥੀ ਸੀ। ਸੇਕ ਤਾਂ ਜੰਗ ਦਾ ਆਪਣਾ ਹੀ ਬਹੁਤ ਸੀ ਤੇ ਉੱਤੋਂ ਸਿਰ 'ਤੇ ਆਇਆ ਸੂਰਜ ਵੀ ਅੱਗ ਵਰ੍ਹਾ ਰਿਹਾ ਸੀ। ਤੇਹ ਤਾਂ ਭਾਵੇਂ ਵਹੀਰ ਨੂੰ ਬਹੁਤ ਲੱਗੀ ਹੋਈ ਸੀ, ਪਰ ਅਫ਼ਗਾਨਾਂ ਨੂੰ ਤਾਂ ਪਿਆਸ ਨੇ ਬੁਰੀ ਤਰ੍ਹਾਂ ਤੜਪਾਇਆ ਹੋਇਆ ਸੀ। ਪਹਿਲਾਂ ਤਾਂ ਲਾਹੌਰ ਤੋਂ ਤੁਰੇ ਅਫ਼ਗਾਨ ਛੇਤੀ ਨਾਲ ਪੈਂਡਾ ਮਾਰ ਕੇ ਮਲੇਰਕੋਟਲੇ ਪਹੁੰਚੇ ਸਨ ਤੇ ਆਉਣ ਸਾਰ ਉਹਨਾਂ ਨੂੰ ਸਿੱਧਾ ਜੰਗ ਹੀ ਲੜਨੀ ਪੈ ਗਈ ਸੀ। ਉਤਾਰਾ ਕਰਕੇ ਡੇਰਾ ਲਾਉਣ ਦਾ ਤੇ ਸਾਹ ਲੈਣ ਦਾ ਪਲ ਵੀ ਉਹਨਾਂ ਨੂੰ ਨਸੀਬ ਨਹੀਂ ਹੋਇਆ ਸੀ। ਸਿੰਘਾਂ ਦੀਆਂ ਭਗੌਤੀਆਂ ਉਡੀਕ ਹੀ ਰਹੀਆਂ ਸਨ ਤੇ ਆਉਂਦਿਆਂ ਨੂੰ ਹੀ ਟੁੱਟ ਕੇ ਪੈ ਗਈਆਂ। ਸਿੱਖ ਤਾਂ ਇਸ ਭੂਮੀ ਦੇ ਵਾਸੀ ਸਨ। ਇਹਨਾਂ ਤੱਤੇ ਠੰਡੇ ਮੌਸਮਾਂ ਦੇ ਜੰਮੇ ਜਾਏ। ਜੇਠ ਹਾੜ੍ਹ ਦੀਆਂ ਲੂਆਂ ਤੇ ਪੋਹ ਮਾਘ ਦੀਆਂ ਸੀਤ ਹਵਾਵਾਂ ਸੰਗ ਹੀ ਪਲੇ ਸਨ। ਨੰਗੇ ਪਿੰਡਿਆਂ 'ਤੇ ਹੀ ਉਹਨਾਂ ਨੇ ਇਹ ਸੇਕ ਤੇ ਪਾਲੇ ਹੰਢਾਏ ਹੋਏ ਸਨ। ਧੁੱਪ ਨੇ ਉਹਨਾਂ ਦਾ ਕੀ ਵਿਗਾੜ ਲੈਣਾ ਸੀ? ਨਾਲੇ ਐਸੀਆਂ ਕਈ ਧੁੱਪਾਂ ਤੇ ਸੂਰਜ ਰਲ ਕੇ ਵੀ ਉਹਨਾਂ ਨੂੰ ਨਹੀਂ ਭੁਲਾ ਸਕਦੇ, ਜਿੰਨਾ ਚਿਰ ਤੱਤੀਆਂ ਤਵੀਆਂ 'ਤੇ ਬੈਠਣ ਵਾਲੇ ਸਤਿਗੁਰਾਂ ਦੀ ਛਾਂ ਹੋਵੇ। ਬਾਕੀ ਦਾ ਭਾਗ ਕੱਲ੍ਹ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸ਼ੁਕਰੀਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।